ਮੈਂ ਮਾਨਯੋਗ ਸ਼੍ਰੀ ਹੇਮ ਅਮਤਮਾਹੀ ਸੀਜੀਐਮ ਫਾਜ਼ਲ ਕਾ ਜੀ ਦੀ ਕੋਰਟ ਦੇ ਵਿੱਚ ਬਦੌਰ ਨੈਬ ਕੋ ਡਿਊਟੀ ਕਰ ਰਿਹਾ ਜੀ ਮੈਨੂੰ ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪੱਤਝ ਮਿਲਿਆ ਜਿਸ ਦੇ ਵਿੱਚ ਕੋਈ ਆਈਡੀ ਨਹੀਂ ਕੋਈ ਫੋਟੋ ਨਹੀਂ ਕੁਝ ਵੀ ਨਹੀਂ ਪਰ ਮੈਨੂੰ ਜਦੋਂ ਮੈਂ ਦੇਖਿਆ ਉਦੋਂ ਕੁਝ ਅਮਾਉਂਟ ਹੈ 5000 ਰੁਪਏ ਇਹਦੇ ਵਿੱਚ ਹੈਗਾ ਜੀ ਤੇ ਮੈਂ ਦੇਖਿਆ ਵੀ ਮੈਨੂੰ ਇਹ ਲੱਗ ਰਿਹਾ ਸੀ ਵੀ ਹੁਣ ਮੈਂ ਜੀਦਾ ਹੈਗਾ ਤੇ ਦੇਵਾ ਤਾਂ ਕਿਵੇਂ ਦੇਵਾ ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੁਗਾਲ ਲੰਦੇ ਕਿ ਨਕੀ ਇਹ ਸੀਜ਼ ਮਿਲੀ ਜੀ ਤੋਂ ਹੋਰ ਵੀ ਬਹੁਤ ਟਿਕਟਾਂ ਕਾਫੀ ਕਾਜ ਪੱਤਰ ਥੀ ਗੇ ਔਰ ਸੀਦ ਦੇ ਜਰੀਏ ਫਿਰ ਮੈਂ ਜਿੱਥੋਂ ਅਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ ਕੰਟੈਕਟ ਕੀਤਾ ਤਾਂ ਬਾਉ ਵਿਜੇ ਕੁਮਾਰ ਜੀ ਜੋ ਪਰਵੇਸ਼ ਸੰਸਥਾ ਦੇ ਮਾਜੀ ਦੇ ਇਹ ਕਲਰਕ ਨੇ ਉਹਨਾਂ ਨੂੰ ਮੈਂ ਦੱਸਿਆ ਫਿਰ ਇਹਨਾਂ ਨੂੰ ਮੈਂ ਪੁੱਛਿਆ ਇਹ ਕਹਿੰਦੇ ਵੀ ਹਾਂ ਮੇਰਾ ਕਾਗਜ਼ ਆਲਾ ਬਡੂਗਾ ਸੀਗਾ ਉਹਦੇ ਵਿੱਚ ਮੇਰੇ ਕੁਝ ਮਾਉਂਡ ਸੀ ਟਿਕਟਾ ਸੀ ਚਲੋ ਇਹਨਾਂ ਨੇ ਆਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ ਰਿਹਾ ਹਾਂ ਇਹ ਕਿੰਨੇ ਦਿਨ ਲੱਗੇ ਮਤਲਬ ਕਦੋਂ ਡਿੱਗਿਆ ਸੀ ਕਦੋਂ ਤੁਸੀਂ ਪਾਲ ਕੀਤੇ ਇਹ तकरीबन 10 ਦਿਨਾਂ ਦਾ ਮੇਰੇ ਕੋਲ ਹੈ ਜੀ ਮੈਂ ਬਸ ਉਹਨਾਂ ਦੇ ਕੋਲ ਲਈ ਫਿਰਦਾ ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਜੀ ਸ਼ਾਮ ਨੂੰ ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ ਕਿਹਾ ਜੀ ਮੇਰੇ ਹੀ ਹੈਗਾ ਤੇ ਅੱਜ ਹੁਣ ਤੁਹਾਡੀ ਹਾਜ਼ਰੀ 'ਚ ਇਹਨਾਂ ਨੂੰ ਦੇ ਰਹੇ ਹਾਂ ਜੀ ਮੈਨੂੰ ਦੁਪਹਿਰੇ ਪਤਾ ਲੱਗਿਆ ਜੀ ਲੰਚ ਟਾਈਮ ਤੋਂ ਬਾਅਦ ਜਦੋਂ ਮੈਂ ਉਹ ਟਿਕ ਟਕ ਕੱਢਣ ਲੱਗਾ ਤੇ ਮੈਂ ਫਸਤ ਕੰਧ ਹੱਥ ਨਾਲ ਲਾ ਦਿੱਤਾ ਉਸ ਤੋਂ ਬਾਅਦ ਮੈਂ ਕੋਟਾਂ 'ਚ ਵੀ ਕਹਿੰਨ ਦੱਸਿਆ ਪਰ ਕੋਈ ਮੈਨੂੰ ਸਰਾਗ ਨਹੀਂ ਮਿਲਿਆ ਇਹ ਤਾਂ ਮੈਨੂੰ ਕੱਲ ਇਹਨਾਂ ਨੇ ਦੱਸਿਆ ਫਿਰ ਜਦੋਂ ਫਿਰ ਮੈਂ ਇਹਨਾਂ ਨੂੰ ਆਪਦੀ ਸਾਰੀਆਂ ਨਿਸ਼ਾਨੀਆਂ ਦੱਸੀਆਂ ਤਾਂ ਪਤਾ ਲੱਗਿਆ ਜੀ ਦਿਮਾਗ ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ ਕਿਸੇ ਆਮ ਬੰਦੇ ਦੇ ਲੱਗ ਗਿਆ ਇਹ ਲੈ ਗਿਆ ਹੋਵੇ ਕੋਈ ਪਤਾ ਨਹੀਂ ਲੱਗਦਾ ਕਿੰਨੇ ਕ ਪੈਸੇ ਸੀ ਲੈ ਵਿੱਚ ਪੈਸੇ 4-5000 ਰੁਪਏ ਹੈਗਾ ਸੀ ਨਾਲ ਟਿਕਟਾਂ ਸੀ ਕੋਈ ਹੋਰ ਕਾਗਜ਼ ਪੱਤਰੇ ਵੀ ਸੀ ਹੁਣ ਮਸੂਸਤਾ ਹੁੰਦਾ ਹੀ ਹੈ ਜੀ ਇਹ ਪੈਸੇ ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਸ਼ੁਕਰੀਆ ਜੀ ਇਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਜੀ ਅਸੀਂ ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ ਤੁਸੀਂ ਕਿੱਥੇ ਜੋ ਕਰਦੇ ਹੋ ਤੁਹਾਡੀ ਇੱਥੇ ਕਿੱਥੇ ਮੈਂ ਇੱਥੇ ਕੋਰਟ ਚ ਹੀ ਹਾਂ ਜੀ ਅੱਛਾ ਕੋਰਟ ਆਪਣੇ ਸੁਜੇਵਾਲ ਜੀ ਕੋ